ਕਿਸਾਨਾਂ ਦੇ ਲਈ ਖੁਸ਼ੀ ਦੀ ਖਬਰ, rajpura ਦੇ ਵਿੱਚ ਲੱਗਣ ਜਾ ਰਿਹਾ ਹੈ ਵੱਡਾ ਕਿਸਾਨ ਮੇਲਾ। ਜੀ ਹਾਂ, rajpura ਦੀ ਨਵੀਂ ਅਨਾਜ ਮੰਡੀ ਦੇ ਵਿੱਚ 2 ਅਤੇ 3 ਸਤੰਬਰ ਨੂੰ ਵਿਸ਼ਾਲ ਕਿਸਾਨ ਮੇਲਾ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ 200 ਦੇ ਕਰੀਬ ਖੇਤੀਬਾੜੀ ਦੇ ਨਾਲ ਸੰਬੰਧਿਤ ਕੰਪਨੀਆਂ, 1000 ਦੇ ਕਰੀਬ ਖੇਤੀਬਾੜੀ ਸੰਦ ਅਤੇ ਸੰਬੰਧਿਤ ਸਮਾਨ ਅਤੇ ਉਕਤ ਕਿਸਾਨ ਮੇਲੇ ਦੇ ਵਿੱਚ 1 ਲੱਖ ਕਿਸਾਨਾਂ ਦਾ ਇਕੱਠ ਹੋਣ ਦੀ ਸੰਭਾਵਨਾ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਖੁਦ rajpura ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਕੀਤਾ ਗਿਆ ਹੈ। ਆਖਰ ਉਹਨਾਂ ਨੇ ਕੀ ਜਾਣਕਾਰੀ ਦਿੱਤੀ ਹੈ ਅਤੇ ਇਸ ਦੇ ਨਾਲ ਹੀ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਸਿੰਘ ਘਨੌਰ ਵੱਲੋਂ ਕੀ ਜਾਣਕਾਰੀ ਦਿੱਤੀ ਗਈ ਹੈ, ਇਹ ਵੀ ਸੁਣਦੇ ਹਾਂ।
ਦੇਖੋ, ਸਾਨੂੰ ਬਹੁਤ ਖੁਸ਼ੀ ਹੈ, ਸਾਡੇ ਲਈ ਮਾਣ ਦੀ ਗੱਲ ਹੈ ਕਿ ਰਾਜਪੁਰੇ ਵਿੱਚ ਕਿਸਾਨੀ ਮੇਲਾ ਲੱਗ ਰਿਹਾ। ਇਹ ਜਿਹੜਾ ਕਿਸਾਨ ਮੇਲਾ ਲੱਗ ਰਿਹਾ, ਸਾਡੇ ਕਿਸਾਨ ਭਰਾਵਾਂ ਨੂੰ ਇਹਨਾਂ ਦਾ ਬਹੁਤ ਫਾਇਦਾ ਹੋਊਗਾ। ਨਵੀਆਂ ਨਵੀਆਂ ਇੱਥੋਂ ਟੈਕਨੀਕ ਉਹ ਸਿੱਖਣਗੇ, ਖੇਤੀਬਾੜੀ ਨੂੰ ਕਿਵੇਂ ਵਾਧਾ ਕੀਤਾ ਜਾਣਾ ਹੈ, ਕਿਵੇਂ ਖੇਤੀ ਨੂੰ ਪ੍ਰਮੋਟ ਕੀਤਾ ਜਾਣਾ ਹੈ, ਫਸਲਾਂ ਨੂੰ ਕਿਵੇਂ ਵੱਧ ਤੋਂ ਵੱਧ ਮੁੱਲ ਨਾਲ ਵੇਚਿਆ ਜਾਣਾ ਹੈ। ਕਿਉਂਕਿ ਕਿਸਾਨ ਭਰਾ ਕਈ 'ਚ ਇਹਨਾਂ ਚੀਜ਼ਾਂ 'ਤੇ ਉਲਝ ਜਾਂਦੇ ਨੇ ਕਿ ਉਹਨਾਂ ਨੂੰ ਫਸਲਾਂ ਦਾ ਸਹੀ ਮੁੱਲ ਨਹੀਂ ਮਿਲਦਾ, ਤਾਂ ਉਹਨਾਂ ਨੂੰ ਹਰ ਚੀਜ਼ ਦਾ, ਹਰ ਟੈਕਨੀਕ ਦਾ ਇੱਥੋਂ, ਕਿਉਂਕਿ ਸਾਡੇ ਕੋਲੇ ਕਾਫੀ ਐਜੂਕੇਟਿਡ ਹਸਤੀਆਂ ਆਉਣਗੀਆਂ, ਉਹ ਉਹਨਾਂ ਨੂੰ ਇੱਥੇ ਨੌਲੇਜ ਵੀ ਦੇਣਗੀਆਂ। ਉਸ ਤੋਂ ਇਲਾਵਾ ਜਿਹੜੇ ਨਵੇਂ ਸੰਦ ਹੈ, ਖੇਤੀਬਾੜੀ ਨੂੰ ਅਸੀਂ ਕਿਵੇਂ ਅੱਗੇ ਲਿਜਾ ਸਕਦੇ ਹਾਂ, ਕਿਵੇਂ ਮਾਡਰਨ ਟੈਕਨੀਕ ਨਾਲ ਅਸੀਂ ਖੇਤੀ ਨੂੰ ਵੱਧ ਤੋਂ ਵੱਧ ਵਾਧਾ ਕਰ ਸਕਦੇ ਹਾਂ, ਖੇਤੀਬਾੜੀ ਸਾਡੀ ਫਸਲ 'ਚ ਵਾਧਾ ਕਰ ਸਕਦੇ ਹਾਂ, ਉਹ ਸਾਰੀਆਂ ਟੈਕਨੀਕਾਂ ਇੱਥੇ ਸਾਨੂੰ ਮੇਲੇ ਵਿੱਚ ਮਿਲਣਗੀਆਂ। ਔਰ ਮੈਂ ਇਹੀ ਕਹੂੰਗੀ ਮੀਡੀਆ ਦੇ ਰਾਹੀਂ ਵੀ ਵੱਧ ਤੋਂ ਵੱਧ ਕਿਸਾਨ, ਵੱਧ ਤੋਂ ਵੱਧ ਆੜ੍ਹਤੀਆ ਵੀਰ, ਵੱਧ ਤੋਂ ਵੱਧ ਲੋਕ ਇੱਥੇ ਆਉਣ, ਤਾਂ ਕਿ ਨਵੀਆਂ ਨਵੀਆਂ ਟੈਕਨੀਕਾਂ ਇੱਥੋਂ ਲੈ ਕੇ ਜਾਣ, ਤਾਂ ਕਿ ਅਸੀਂ ਆਪਦੀਆਂ ਫਸਲਾਂ ਨੂੰ ਖੇਤੀਬਾੜੀ 'ਚ ਅਸੀਂ ਵਾਧਾ ਕਰ ਸਕੀਏ। ਜਿਹੜੇ ਇੱਥੇ ਇਹ ਜਿਹੜੇ ਔਰਗੇਨਾਈਜ਼ਰ ਨੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ rajpura ਵਿੱਚ ਇਹ ਔਰਗੇਨਾਈਜ਼ ਕਰ ਰਹੇ ਹੈ। ਸਾਡੇ ਅਰਜਿੰਦਰ ਸਿੰਘ ਸੰਘਾ ਜੀ ਹੈ, ਦੀਪ ਸੰਧੂ ਜੀ ਹੈ, ਸਾਹਿਲ ਅਰੋੜਾ, ਸਾਹਿਲ ਮੱਕੜ, ਇਹ ਸਾਡੇ ਭਰਾ ਨੇ ਜਿਹੜੇ ਔਰਗੇਨਾਈਜ਼ ਕਰ ਰਹੇ ਨੇ ਔਰ ਕਾਫੀ ਬੜੀਆਂ ਕੰਪਨੀਆਂ ਇੱਥੇ ਆ ਰਹੀਆਂ ਨੇ। ਮਤਲਬ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ rajpura ਲਈ ਇਹ ਬਹੁਤ ਵੱਡੀ ਗੱਲ ਹੈ ਕਿ rajpura ਵਿੱਚ ਕਿਸਾਨ ਮੇਲਾ ਹੋ ਰਿਹਾ। ਔਰ ਜਿਵੇਂ ਪੰਜਾਬ ਸਰਕਾਰ ਕਿਸਾਨੀ ਵਿੱਚ ਵਾਧਾ ਕਰ ਰਹੀ ਹੈ, ਕਿਸਾਨੀ ਨੂੰ ਬੜਾਵਾ ਦੇ ਰਹੀ ਹੈ ਕਿ ਸਾਡੇ ਕਿਸਾਨੀ ਜਿਹੜੀਆਂ ਫਸਲਾਂ, ਜੋ ਕਿ ਸਾਡਾ ਪੰਜਾਬ 'ਚ ਹੀ ਅੰਨਦਾਤਾ ਹੈ, ਸਾਡਾ ਪੰਜਾਬ ਹੀ ਵੱਧ ਤੋਂ ਵੱਧ ਫਸਲਾਂ ਦੀ ਖੇਤੀ ਕਰਕੇ ਬਾਹਰ ਅਸੀਂ ਭੇਜਦੇ ਹਾਂ, ਤਾਂ ਸਾਡੇ ਪੰਜਾਬ ਦੀ ਖੇਤੀਬਾੜੀ ਨੂੰ ਜਿਵੇਂ ਕਹਿੰਦੇ ਚਾਰ ਚੰਦ ਲੱਗਣ। ਇੱਥੋਂ ਜਿਹੜੇ ਕਿਸਾਨ ਵੀਰ ਇਸ ਮੇਲੇ ਵਿੱਚ ਆਉਣਗੇ, ਨਵੀਆਂ ਨਵੀਆਂ ਤਕਨੀਕਾਂ ਲੈ ਕੇ ਉਹ ਅੱਗੇ ਜਾਣਗੇ।
ਮੈਡਮ, ਥੋੜ੍ਹਾ ਜਿਹਾ ਵਿਸਤਾਰ ਨਾਲ ਦੱਸ ਦਿਓ ਕਿ ਇਹ ਕਿਹੜੀ ਡੇਟ ਨੂੰ ਲੱਗਣ ਜਾ ਰਿਹਾ ਤੇ ਕਿੰਨੇ ਦਿਨ ਦਾ ਇਹ ਮੇਲਾ ਚੱਲੇਗਾ ਤੇ ਕੀ ਟਾਈਮਿੰਗਸ ਹੋਣਗੀਆਂ ਕੁਝ ਜੀ ਤੁਹਾਨੂੰ
ਇਹ ਮੇਲਾ ਸਾਡਾ 2 ਦਿਨ ਚੱਲੇਗਾ, 2 ਤੇ 3 ਸਤੰਬਰ ਨੂੰ। ਇਹ ਸਵੇਰੇ 8 ਵਜੇ ਤੋਂ ਸ਼ੁਰੂ ਹੋ ਜਾਊਗਾ ਅਤੇ 2 ਤੇ 3 ਸਤੰਬਰ ਨੂੰ ਮੈਂ ਤੁਹਾਨੂੰ ਇਹ ਕਹਿੰਦੀ ਹਾਂ ਕਿ ਸਾਨੂੰ ਜੋ ਉਮੀਦ ਹੈ, ਸਾਡੇ ਆਰਗੇਨਾਈਜ਼ਰਾਂ ਨੂੰ ਉਮੀਦ ਹੈ ਕਿ ਇੱਥੇ ਪੈਰ ਧਰਨ ਦੀ ਜਗ੍ਹਾ ਨਹੀਂ ਹੋਣੀ, ਲੋਕ ਹੁੰਮ ਹੁਮਾ ਕੇ ਇੱਥੇ ਪਹੁੰਚਣਗੇ।
ਤੇ ਮੈਡਮ, ਸਰਕਾਰ ਵੱਲੋਂ ਇਹਨਾਂ ਨੂੰ ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਜਾ ਰਿਹਾ?
ਬਿਲਕੁਲ ਸਰਕਾਰ ਨਾਲ ਹੈ। ਅਸੀਂ ਦੋਨੋਂ, ਸਾਡੇ MLA Ghanaur Gurlal ਜੀ ਵੀ ਸਾਡੇ ਨਾਲ ਹੈ, ਅਸੀਂ ਦੋਨੋਂ ਇੱਥੇ ਬੈਠੇ ਹਾਂ। ਜੋ ਵੀ ਸਰਕਾਰ ਵੱਲੋਂ ਸਹੂਲਤਾਂ ਦੀ ਇਹਨਾਂ ਨੂੰ ਲੋੜ ਹੈ, ਸਾਡੇ ਬਹੁਤ ਸਾਰੇ ਸਾਡੇ ਮੰਤਰੀ ਸਾਹਿਬਾਨ ਵੀ ਆਉਣਗੇ, ਉਮੀਦ ਹੈ ਸਾਡੇ CM ਸਾਹਿਬ ਵੀ ਆਉਣਗੇ, ਕਿਉਂਕਿ ਸੈਸ਼ਨ ਆ ਗਿਆ, ਟਾਈਮ ਕੱਢਣਾ ਥੋੜ੍ਹਾ ਜਿਹਾ ਔਖਾ, ਪਰ ਸਾਨੂੰ ਉਮੀਦ ਹੈ ਕਿ CM ਸਾਹਿਬ ਵੀ ਇੱਥੇ ਜ਼ਰੂਰ ਆਉਣਗੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਹੀ ਸੁਪਨਾ ਹੈ ਕਿ ਪੰਜਾਬ ਦੀ ਖੇਤੀਬਾੜੀ ਨੂੰ ਅੱਗੇ ਲਿਜਾਇਆ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜਿਹੜੇ ਮੀਡੀਆ ਦੇ ਜ਼ਰੀਏ ਜੁੜੇ ਆ। ਕਿਸਾਨ ਮੇਲਾ ਇੱਕ ਵਧੀਆ ਉਪਰਾਲਾ। rajpura ਇੱਕ ਬਹੁਤ ਵੱਡੀ ਮਾਲਵੇ ਦੀ ਹੱਬ ਹੈ, ਨੈਸ਼ਨਲ ਹਾਈਵੇ ਦੇ ਨਾਲ ਲੱਗਦਾ। ਸਾਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਤਰ੍ਹਾਂ ਦਾ ਮੈਂ ਕਹਿ ਲਈਏ ਕਿ ਐਕਸਪੀਰੀਅੰਸ, ਤਜਰਬਾ ਲੈ ਕੇ ਜਿਹੜੇ ਕਿਸਾਨ ਆਉਣਗੇ, ਜਿਹੜਾ ਸਾਡੇ ਇਲਾਕੇ ਨੂੰ ਇਹਦਾ ਫਾਇਦਾ ਹੋਵੇਗਾ। ਜਿਵੇਂ ਸ਼ਹਿਦ ਦੀ ਖੇਤੀ ਹੋ ਜਾਂਦੀ ਹੈ ਜਾਂ ਆਲੂਆਂ ਦੀ ਖੇਤੀ ਹੁੰਦੀ ਹੈ ਜਾਂ ਕੋਈ ਵੀ ਜਿਹੜਾ ਕਾਰੋਬਾਰ ਹੈ, ਜੇ ਤੁਸੀਂ ਉਹਨੂੰ ਵਧਾਉਣਾ ਹੋਵੇ ਤਾਂ ਜਿਹੜੀ ਨੌਲੇਜ ਸ਼ੇਅਰਿੰਗ ਉਹ ਜ਼ਰੂਰੀ ਹੈ। ਸੋ rajpura ਅਨਾਜ ਮੰਡੀ ਦੇ ਵਿੱਚ 2 ਅਤੇ 3 ਸਤੰਬਰ ਨੂੰ ਜਿਹੜਾ ਬਹੁਤ ਵੱਡਾ ਕਿਸਾਨ ਮੇਲਾ, ਜਿਹੜੀਆਂ ਲੋਕਲ ਸਾਡੀਆਂ ਕੰਪਨੀਆਂ ਨੇ, ਸੋਨਾਲੀਕਾ ਹੋ ਗਿਆ, PDC ਹੋ ਗਿਆ, ਹੋਰ ਵੀ ਕੰਪਨੀਆਂ ਦੇ ਵਿੱਚ ਐਗਰੋ ਹੋ ਗਿਆ, ਹੋਰ ਵੀ ਇਹਦੇ ਵਿੱਚ ਵੱਧ ਤੋਂ ਵੱਧ ਜਿਹੜੀਆਂ ਨਵੀਆਂ ਟੈਕਨੀਕਾਂ ਲੈ ਕੇ ਜਿਹੜੇ ਖੇਤੀ ਦੇ ਨਵੇਂ ਕਹਿ ਲਈਏ ਵੀ ਔਜ਼ਾਰ ਕਹਿ ਲਈਏ, ਸੰਦ ਕਹਿ ਲਈਏ, ਨਵੀਆਂ ਮਸ਼ੀਨਾਂ ਕਹਿ ਲਈਏ, ਉਹ ਲੈ ਕੇ ਆਉਣਗੇ। ਸੋ ਹਰ ਵਾਰੀ ਆਪਾਂ ਦੇਖਦੇ ਹਾਂ ਅਤੇ ਜਿਹੜੇ ਨਵੇਂ ਜਿੰਨਾ ਟਾਈਮ ਔਜ਼ਾਰ ਨਹੀਂ ਆਉਂਦੇ, ਆਪਾਂ ਹਮੇਸ਼ਾ ਦੇਖਦੇ ਹਾਂ ਖੇਤੀ ਨੂੰ ਜਿਹੜਾ ਹੋਰ ਬੜਾਵਾ ਦੇਣ ਦੇ ਲਈ। ਸੋ ਆਸ ਕਰਦੇ ਹਾਂ ਕਿ ਜਿਹੜੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਟਾਈਮ ਦੇ ਨਾਲ ਲੋਕਾਂ ਨੂੰ ਆ ਕੇ ਅਤੇ ਜਦੋਂ ਮਿਲਣਗੇ ਸਾਡੇ ਹਲਕੇ ਦੇ ਲੋਕਾਂ ਨੂੰ, ਤਾਂ ਮੈਨੂੰ ਲੱਗਦਾ ਕਿ ਸਾਨੂੰ ਇੱਕ ਵਧੀਆ ਜਿਹੜਾ ਹੁੰਗਾਰਾ ਮਿਲੇਗਾ। ਮੰਤਰੀ ਸਾਹਿਬਾਨ ਆਉਣਗੇ, ਜਿੰਨੇ ਵੀ ਸਾਡੇ ਉਸ ਦਿਨ ਸੈਸ਼ਨ ਵੀ ਚੱਲਦਾ ਹੋਣਾ ਅਤੇ ਟਾਈਮ 'ਚੋਂ ਟਾਈਮ ਕੱਢ ਕੇ ਅਸੀਂ ਵੀ ਆਵਾਂਗੇ। ਸੋ ਮੈਂ ਹਲਕੇ ਦੇ ਜ਼ਿਲ੍ਹੇ ਪਟਿਆਲੇ ਦੇ ਕਿਸਾਨ ਵੀਰਾਂ ਨੂੰ ਅਤੇ ਆੜ੍ਹਤੀ ਵੀਰਾਂ ਨੂੰ, ਕਿਉਂਕਿ ਅੱਗੇ ਝੋਨੇ ਦਾ ਸੀਜ਼ਨ ਵੀ ਜਿਹੜਾ ਆਉਣ ਵਾਲਾ, ਜੇ ਕੋਈ ਮੁਸ਼ਕਲ ਹੈ ਤਾਂ ਉਹ ਵੀ ਆਪਾਂ ਬਹਿ ਕੇ ਹੱਲ ਕਰ ਲਾਂਗੇ, ਕਿਉਂਕਿ ਉਸ ਦਿਨ ਫਿਰ ਟਾਈਮ ਹੁੰਦਾ ਨਹੀਂ ਅਤੇ ਆਪਾਂ ਨੂੰ ਫਿਰ ਅੱਗੇ ਬੈਠਣਾ ਵੀ। ਸਾਰੇ ਜਿੰਨੇ ਵੀ ਸਾਡੇ ਆੜ੍ਹਤੀ ਸਾਹਿਬਾਨ ਨੇ, ਹੋਰ ਵੀ ਜਿਹੜੇ ਰਾਜਪੁਰੇ ਦੇ ਕੋਈ ਸਾਡੇ ਵਪਾਰੀ ਵਰਗ ਹੈ, ਕਿਸਾਨੀ ਵਰਗ ਹੈ, ਸੋ ਮੈਂ ਤਾਂ ਗੱਲ ਕਵਾਂਗਾ ਕਿ ਆਪਾਂ ਪਾਰਟੀਆਂ ਬਾਜ਼ੀਆਂ ਤੋਂ ਵੀ ਉੱਤੇ ਉੱਠ ਕੇ ਸਾਡੇ ਬਾਕੀ ਵੀ ਭਰਾ ਜਿਹੜੇ ਸਾਡੇ ਸਾਬਕਾ MLA ਸਾਹਿਬਾਨ ਨੇ ਜਾਂ ਕੋਈ ਵੀ ਸਾਡੇ ਜੋ ਵੀ ਸਾਡੇ rajpura ਪਟਿਆਲਾ ਨਾਲ, ਪੰਜਾਬ ਨਾਲ, ਖੇਤੀ ਨਾਲ ਸੰਬੰਧ ਰੱਖਦੇ ਆ, ਸਾਰੇ ਆਉਣ। ਅਸੀਂ ਸਾਰਿਆਂ ਨੂੰ ਜਿਹੜਾ ਖੁੱਲ੍ਹਾ ਸੱਦਾ ਦਿੰਦੇ ਹਾਂ, ਆਓ ਆਪਾਂ ਰਲ ਮਿਲ ਕੇ ਪੰਜਾਬ ਦੀ ਖੇਤੀ ਨੂੰ, ਜਵਾਨੀ ਨੂੰ, ਕਿਸਾਨੀ ਨੂੰ ਆਪਾਂ ਸਾਂਝਾ ਉਪਰਾਲਾ ਕਰੀਏ। ਬਹੁਤ ਬਹੁਤ ਧੰਨਵਾਦ।
ਭਾਜੀ, ਕੀ ਨਾਮ ਆਪਣਾ?
ਅਬਜਿੰਦਰ ਸੰਘਾ ਜੀ।
ਭਾਜੀ, ਜਿਹੜੇ ਕਿਸਾਨੀ ਮੇਲਾ ਤੁਸੀਂ ਲਾ ਰਹੇ ਹੋ ਉਰੇ, ਤੁਹਾਡੇ ਕਿਸ ਤਰ੍ਹਾਂ ਵਿਚਾਰ ਹੈ ਕਿ ਆਪਾਂ rajpura ਸ਼ਹਿਰ ਦੇ ਵਿੱਚ ਹੀ ਲਾਉਣਾ ਚਾਹੀਦਾ ਆਪਾਂ ਨੂੰ?
ਬੇਸਿਕਲੀ ਜਿਹੜੀਆਂ ਇੰਡੀਆ ਦੀਆਂ ਜੀ ਵੱਡੀਆਂ ਕੰਪਨੀਆਂ ਨੇ, ਸਾਨੂੰ ਉਹਨਾਂ ਨੇ ਸੁਜੈਸਟ ਕੀਤਾ ਸੀ। ਖੁਦ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਵੀ ਸਾਡੀ ਇਸ ਬਾਬਤ ਗੱਲ ਹੋਈ ਸੀਗੀ, ਸਾਡੇ ਸਾਰੇ ਆਰਗੇਨਾਈਜ਼ਰਸ ਦੀ, ਵੀ ਪਿਛਲਾ ਮੇਲਾ ਅਸੀਂ ਮਲੋਟ ਦੀ ਧਰਤੀ 'ਤੇ ਲਾਇਆ ਸੀਗਾ, ਤਾਂ ਉਹਨਾਂ ਨੇ ਕਿਹਾ ਕਿ ਰਾਜਪੁਰੇ ਦਾ ਬਹੁਤ ਵੱਡਾ ਹੱਬ ਆ ਜੀ rajpura ਮੰਡੀ, ਏਸ਼ੀਆ ਦੀ ਸੈਕਿੰਡ ਲਾਰਜੈਸਟ ਮੰਡੀ ਹੈ ਜੀ ਉਹ। ਅਤੇ ਤਾਂ ਸਾਨੂੰ ਕਿਹਾ ਸੀਗਾ ਕਿ ਰਾਜਪੁਰੇ ਲਾਓ, ਇੱਥੇ ਲੋੜ ਹੈਗੀ ਹੈ ਜੀ।
ਤੇ ਕਿਹੜੀ ਕਿਹੜੀ ਕੰਪਨੀਆਂ ਜਿਹੜੀਆਂ ਉਰੇ ਆਉਣ ਦੀ ਸੰਭਾਵਨਾ ਹੈਗੀ ਤੇ ਕਿਹੜੀ ਕਿਹੜੀ ਕੰਪਨੀਆਂ ਤੁਹਾਨੂੰ ਸਹਿਯੋਗ ਦੇ ਰਹੀ ਹੈ?
ਸੋਨਾਲੀਕਾ, ਤਕਰੀਬਨ ਜੀ ਇੰਡੀਆ ਦੀਆਂ ਚੰਗੀਆਂ ਅਤੇ ਵੱਡੀਆਂ ਕੰਪਨੀਆਂ ਆ ਰਹੀਆਂ ਨੇ ਸਾਰੀ, ਪਰ ਮੇਨ ਜਿੱਦਾਂ ਸੋਨਾਲੀਕਾ ਹੋ ਗਈ ਜੀ, ਜਗਤਜੀਤ ਹੋ ਗਈ, ਕਰਤਾਰ ਹੋ ਗਈ, ABC ਹੋ ਗਈ, KVC, ਕਾਫੀ ਕੰਪਨੀਜ਼ ਹੈਗੀਆਂ ਨੇ ਜੀ। ਤਾਂ
ਭਾਜੀ, ਮੇਲੇ ਤਾਂ ਅਕਸਰ ਲੱਗਦੇ ਰਹਿੰਦੇ ਆ, ਤੁਸੀਂ ਇਹੋ ਜਿਹੀ ਕਿਹੜੀ ਚੀਜ਼ ਲੈ ਕੇ ਆ ਰਹੇ ਹੋ ਜਿਹੜੀ ਕਿ ਕਿਸਾਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਕਿਸਾਨੀ ਦੇ ਵਿੱਚ ਮਦਦ ਕਰੇਗੀ?
ਸਭ ਤੋਂ ਵੱਡੀ ਮਾਰਕੀਟਿੰਗ ਜੀ, ਕਿਸਾਨ ਉਰੇ ਜੇਕਰ ਮੇਲੇ ਦੇ ਵਿੱਚ ਪਹੁੰਚਦਾ ਜੀ ਤਾਂ ਇੱਥੇ ਮਾਹਿਰ ਆਉਣਗੇ, ਜਿੱਦਾਂ ਹੋਰਟੀਕਲਚਰ ਜਿਨ੍ਹਾਂ ਨੇ ਪੰਜਾਬ ਦੀ ਲੀਚੀ, ਪਠਾਨਕੋਟ ਦੀ ਲੀਚੀ ਇੰਗਲੈਂਡ ਭੇਜੀ ਸੀ, ਪਿੱਛੇ ਗਈ ਸੀ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਉਹ ਵੀ ਮਾਹਿਰ ਆ ਰਹੇ ਨੇ ਜੀ।
ਜੀ।
ਤਾਂ ਆਪਾਂ ਆਪਣਾ ਸਮਾਨ ਬਾਹਰ ਕਿੱਦਾਂ ਭੇਜ ਸਕਦੇ ਹਾਂ, ਐਮਾਜੋਨ ਕੰਪਨੀ, ਐਮਾਜੋਨ ਵਰਗੀਆਂ ਕੰਪਨੀਆਂ 'ਤੇ ਕਿੱਦਾਂ ਆਪਾਂ ਇੱਥੋਂ ਬੈਠੇ ਕਿਸਾਨ ਇੱਕ ਆਪਦੀ ਫਸਲ ਭੇਜ ਸਕਦਾ ਬਾਹਰਲੇ ਮੁਲਕਾਂ 'ਚ, ਫੁੱਲ ਕਿੱਦਾਂ ਭੇਜ ਸਕਦਾ। ਜਿੱਦਾਂ ਅਸੀਂ ਲਾਸਟ ਮੇਲੇ ਦੇ ਵਿੱਚ ਮਲੋਟ 'ਚ ਇੱਕ ਫੁੱਲਾਂ ਦਾ ਸੈਮੀਨਾਰ ਕਰਵਾਇਆ ਸੀਗਾ, ਤਾਂ ਉੱਥੋਂ ਤਕਰੀਬਨ ਉਹ ਏਰੀਏ ਦੇ ਵਿੱਚ 200 ਏਕੜ ਦੇ ਨੇੜੇ ਤੇੜੇ ਫੁੱਲ ਲੱਗਣੇ ਸ਼ੁਰੂ ਹੋ ਗਏ ਜੀ, ਤਾਂ ਉਹ ਫੁੱਲ ਯੂਰਪ ਦੇ ਵਿੱਚ ਜਾ ਰਿਹਾ ਜੀ। ਤਾਂ ਜੇਕਰ ਕਿਸਾਨ ਉਰੇ ਵੀ ਆਉਣਗੇ ਤਾਂ ਰਾਜਪੁਰੇ ਦੇ ਕਿਸਾਨ ਵੀ ਕਣਕ ਦੇ ਚੱਕਰਾਂ 'ਚੋਂ ਨਿਕਲਣਗੇ ਅਤੇ ਕੁਛ ਨਵੀਆਂ ਤਕਨੀਕਾਂ ਨਾਲ ਉਹਨਾਂ ਨੂੰ ਕਮਾਈ 'ਚ ਵੀ ਵਾਧਾ ਹੋਊਗਾ ਅਤੇ ਪੰਜਾਬ ਸਰਕਾਰ ਨੂੰ ਵੀ ਇਹਦਾ ਫਾਇਦਾ ਹੋਣਾ।
ਤੇ ਜੋ ਪਤਾ ਲੱਗਿਆ ਕਿ ਇਹ 2 ਦਿਨ ਵਾਸਤੇ ਲੱਗੇਗਾ ਮੇਲਾ, ਤੇ ਕਿਹੜੀ ਤਰੀਕ ਨੂੰ ਲੱਗੇਗਾ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇਹ ਮੇਲਾ ਲਾਇਆ ਜਾਏਗਾ ਤੇ ਕੀ ਕੀ ਸੁਵਿਧਾਵਾਂ ਜਿਹੜੇ ਲੋਕ ਉਰੇ ਆਉਣਗੇ ਉਹਨਾਂ ਨੂੰ ਪਾਣੀ ਵਗੈਰਾ ਹੋਰ ਸੁਵਿਧਾਵਾਂ, ਕਿਹੜੀ ਕਿਹੜੀ ਸੁਵਿਧਾਵਾਂ ਤੁਹਾਡੇ ਵੱਲੋਂ ਮੁਹੱਈਆ ਕਰਾਈ ਜਾਣਗੀਆਂ?
ਹਰ ਤਰ੍ਹਾਂ ਦੀ ਸਹੂਲਤ ਹੋਊਗੀ ਜੀ ਉਹਨਾਂ ਲਈ, ਕਿਸਾਨਾਂ ਲਈ। ਉਹਨਾਂ ਨੇ ਨੌਲੇਜ ਲੈਣੀ ਆ, ਉਹਨਾਂ ਨੇ ਪਾਣੀ ਦਾ ਪ੍ਰਬੰਧ ਹੈਗਾ ਜੀ। ਇਹ ਸਵੇਰੇ 8 ਵਜੇ ਤੋਂ ਸ਼ਾਮ ਦੇ 8 ਵਜੇ ਤੱਕ ਸੋਮਵਾਰ ਨੂੰ ਅਤੇ ਮੰਗਲਵਾਰ ਨੂੰ 2 ਅਤੇ 3 ਸਤੰਬਰ ਨੂੰ ਮੇਲਾ ਲੱਗੇਗਾ ਜੀ।
ਕਿਹੜੇ ਕਿਹੜੇ ਮੁੱਖ ਮਹਿਮਾਨ ਜਿਹੜੇ ਹੈਗੇ ਉਹ ਉਹਨਾਂ ਦੇ ਮੰਤਰੀਆਂ ਦੀ ਪਹੁੰਚਣ ਦੀ ਉਮੀਦ ਲੱਗ ਰਹੀ ਹੈ ਤੁਹਾਨੂੰ ਵੀ ਕਿਹੜੇ ਕਿਹੜੇ ਆਉਣਗੇ ਉਰੇ?
ਦੇਖੋ, ਸੈਸ਼ਨ ਆ ਜੀ ਉਹਦੇ ਪੰਜਾਬ ਵਿਧਾਨ ਸਭਾ ਦਾ, ਜਿੱਦਾਂ MLA ਸਾਹਿਬਾਨਾਂ ਨੇ ਦੱਸਿਆ ਹੈਗਾ ਜੀ ਪਹਿਲਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਆਉਣਗੇ ਜੀ, ਉਹਨਾਂ ਦੇ ਮੀਡੀਆ ਐਡਵਾਈਜ਼ਰ ਬਲਤੇਜ ਪੰਨੂ ਜੀ ਆਉਣਗੇ, ਸਾਡੇ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਪਹੁੰਚ ਰਹੇ ਨੇ, ਸਾਡੇ ਹਾਰਟੀਕਲਚਰ ਮਿਨਿਸਟਰ ਸਰਦਾਰ ਚੇਤਨ ਸਿੰਘ ਜੌੜੇ ਮਾਜਰਾ ਜੀ ਆ ਰਹੇ ਨੇ ਅਤੇ ਸਾਡੇ NRI minister Sardar Kuldeep Singh Dhaliwal ji ਅਤੇ ਹੋਰ ਕਾਫੀ MLA ਸਾਹਿਬਾਨ ਸਾਡੇ।
ਕਿੰਨੇ ਕੁ ਕਿਸਾਨਾਂ ਦੀ ਤੇ ਲੋਕਾਂ ਦੇ ਆਉਣ ਦੀ ਉਮੀਦ ਤੁਹਾਨੂੰ ਲੱਗ ਰਹੀ ਹੈ? ਮੇਲੇ ਤੁਸੀਂ ਪਹਿਲਾਂ ਵੀ ਲਾਇਆ ਉਰੇ ਤੇ rajpura ਜਿਹੜਾ ਸੈਂਟਰ ਪੁਆਇੰਟ ਹੈਗਾ, ਕਿੰਨੇ ਤੁਹਾਨੂੰ ਲੱਗਦਾ ਵੀ ਉਰੇ ਲੋਕ ਆਉਣਗੇ?
ਦੇਖੋ, ਪੰਜਾਬ 'ਚੋਂ ਤਾਂ ਕਿਸਾਨ ਨੇ ਆਉਣਾ ਹੀ ਆਉਣਾ ਜੀ, ਯੂਪੀ ਹਰਿਆਣੇ 'ਚੋਂ ਵੀ ਆ ਰਿਹਾ ਜੀ ਕਿਸਾਨ, ਘੱਟੋ ਘੱਟ 1 ਲੱਖ ਦੇ ਨੇੜੇ ਤੇੜੇ ਕਿਸਾਨ ਆ।
ਮੇਰਾ ਆਖਰੀ ਕੁਐਸਚਨ ਹੈ, ਇੰਨਾ ਵੱਡਾ ਮੇਲਾ ਲਾ ਰਹੇ ਹੋ, ਇਹ ਕਿਸ ਤਰ੍ਹਾਂ ਤੁਸੀਂ ਮੈਨੇਜ ਕਰਦੇ ਹੋ ਸਾਰਾ ਮੈਨੇਜਮੈਂਟ, ਹੋਰ ਜਿਹੜੀ ਚੀਜ਼ ਹੈ ਕਿਸ ਤਰ੍ਹਾਂ, ਕਿਹਦੇ ਸਹਿਯੋਗ ਨਾਲ ਕਿਸ ਤਰ੍ਹਾਂ ਹੁੰਦਾ ਸਾਰਾ ਕੁਝ?
ਦੇਖੋ, ਪੰਜਾਬ ਸਰਕਾਰ ਦਾ ਸਾਨੂੰ ਹਰ ਪੱਖੋਂ ਮੈਡਮ ਨੀਨਾ ਮਿੱਤਲ ਜੀ, ਸਾਡਾ ਵੱਡਾ ਭਰਾ ਗੁਰਲਾਲ ਘਨੌਰ ਜੀ, ਇਹਨਾਂ ਵੱਲੋਂ ਜੋ ਵੀ ਸਾਨੂੰ ਕਿਤੇ ਪਰਮਿਸ਼ਨਾਂ ਦੀ ਲੋੜ ਹੈ, ਸਹਿਯੋਗ ਦੀ ਲੋੜ ਹੈ, ਇਹਨਾਂ ਦੀ ਅਗਵਾਈ ਹੇਠ ਇਹ ਮੇਲਾ, ਕਿਸਾਨ ਮੇਲਾ ਲਗਵਾ ਰਹੇ ਨੇ। ਤਾਂ ਪੰਜਾਬ ਸਰਕਾਰ ਹੋ ਗਈ, ਸਾਡੀ ਖੁਦ ਟੀਮ, ਸਾਡੇ ਨਾਲ ਕਾਫੀ ਯੂਨੀਅਨ ਆ, ਤਾਂ ਸਾਰਿਆਂ ਦੇ ਸਹਿਯੋਗ ਨਾਲ ਰਾਜਪੁਰੇ ਦੇ ਲੋਕਲ ਇੱਥੇ ਲੋਕਾਂ ਨਾਲ, ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਸਪੋਰਟਰ ਹੈਗੇ ਆ ਜੀ।
ਕਿੰਨੀ ਕੁ ਟੀਮ ਹੈ ਤੁਹਾਡੀ ਜਿਹੜਾ ਮੇਲਾ?
ਅਸੀਂ ਤਕਰੀਬਨ 100 ਕੁ ਜਣਿਆਂ ਦੀ ਸਾਡੀ ਟੀਮ ਹੈਗੀ ਹੈ।
ਅੱਛਾ ਜੀ, ਤੇ ਤੁਸੀਂ ਕੁਝ ਸਨਮਾਨਿਤ ਵਗੈਰਾ ਵੀ ਕਰੋਗੇ ਇਸ ਪ੍ਰੋਗਰਾਮ ਦੇ ਵਿੱਚ, ਮਤਲਬ ਕਿਸਾਨ ਕੋਈ
ਹਾਂਜੀ ਹਾਂਜੀ, ਜਿਹੜੇ ਸਾਡੇ ਕਿਸਾਨ ਜਦ ਅੰਦੋਲਨ ਚੱਲਿਆ ਸੀਗਾ ਜੀ, ਉਸ ਟਾਈਮ 'ਤੇ ਸ਼ਹੀਦ ਹੋ ਗਏ ਸੀ, ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ। ਜਿਹੜੇ ਕਿਸਾਨਾਂ ਨੇ ਕੁਛ ਫਸਲਾਂ ਦੇ ਵਿੱਚ ਨਵਾਂਕਰਨ ਕੀਤਾ ਹੈਗਾ ਜੀ, ਕੋਈ ਫੁੱਲਾਂ ਦੀ ਖੇਤੀ ਕਰ ਰਿਹਾ ਜਾਂ ਕੋਈ ਚੰਗੇ ਘੋੜਾ ਉਤਪਾਦਕ ਹੈਗੇ ਨੇ ਜੀ ਜਾਂ ਦੁੱਧ ਉਤਪਾਦਕ ਹੈਗੇ ਨੇ, ਤਾਂ ਉਹਨਾਂ ਦਾ ਵੀ ਅਸੀਂ ਸਨਮਾਨ ਕਰ ਰਹੇ ਹਾਂ ਜੀ।
ਕੁਝ ਖਾਸ ਅਟਰੈਕਸ਼ਨ ਇਸ ਮੇਲੇ ਦੀ, ਕੁਝ ਖਾਸ, ਜਿਵੇਂ ਤੁਸੀਂ ਘੋੜਿਆਂ ਦੀ ਗੱਲ ਕੀਤੀ ਹੈ, ਕੋਈ ਖਾਸ ਅਟਰੈਕਸ਼ਨ?
ਦੇਖੋ, ਇੱਥੇ ਕਾਫੀ ਚੰਗੀ ਨਸਲ ਦੇ ਕੁੱਤੇ ਆ ਰਹੇ ਨੇ ਜੀ, ਘੋੜੇ 'ਚ ਪਸ਼ੂ ਸਾਰੇ। ਸਭ ਤੋਂ ਵੱਡਾ ਜੀ ਇੱਥੇ ਛੋਟੇ ਛੋਟੇ ਸੰਦ ਬਹੁਤ ਆ ਰਹੇ ਨੇ, ਜਿਨ੍ਹਾਂ ਨੂੰ ਤੁਸੀਂ ਲੋਕਲ ਆਪਦੀ ਸਬਜ਼ੀ ਲਈ, ਜਿੱਦਾਂ ਘਰੇ ਇੱਕ ਤੁਹਾਡੇ ਬਾਗ ਬਗੀਚੀ ਆ, ਉਹਦੇ ਲਈ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈਗੀ ਆ, ਤਾਂ ਉਹ ਆ ਰਹੇ ਨੇ। ਅਤੇ ਸਭ ਤੋਂ ਵੱਡੀ ਗੱਲ ਮਾਰਕੀਟਿੰਗ, ਸਾਡੀ ਸਮੱਸਿਆ ਪੰਜਾਬ ਦੀ ਖੇਤੀਬਾੜੀ ਦੀ ਮਾਰਕੀਟਿੰਗ ਦੀ ਰਹੀ ਹੈ, ਤਾਂ ਉਹ ਅਸੀਂ ਆਪਦੀ ਖੇਤੀ ਕਿੱਦਾਂ ਕਿੱਦਾਂ ਵੇਚਣੀ ਹੈ। ਜਿੱਦਾਂ ਆਲੂ ਦੀ ਸਮੱਸਿਆ ਆਉਂਦੀ ਆਲੂ ਸਾਡਾ ਕਿਸਾਨ ਸੜਕਾਂ 'ਤੇ ਸਿੱਟਦਾ ਹੁੰਦਾ ਕਈ ਵਾਰ, ਉਹਦੇ ਨੋਡਲ ਅਫਸਰ ਵੀ ਆ ਰਹੇ ਨੇ, ਉਹ ਦੱਸਣਗੇ ਕਿ ਅਸੀਂ ਕੰਟਰੈਕਟ ਖੇਤੀ ਕਿੱਦਾਂ ਕਰ ਸਕਦੇ।
ਦੇਖੋ, ਏਸ਼ੀਆ ਦੀ ਸਭ ਤੋਂ ਦੂਜੀ ਅਨਾਜ ਮੰਡੀ ਹੈ rajpura, ਜਿਹੜੀ 12 ਮਹੀਨੇ 30 ਦਿਨ ਚੱਲਦੀ ਹੈ। ਅਸੀਂ ਆਪਣੇ ਆਪ ਨੂੰ ਮਤਲਬ ਭਾਗਾਂ ਵਾਲੇ ਸਮਝਦੇ ਹਾਂ ਵੀ ਇੱਥੇ ਕਿਸਾਨੀ ਮੇਲਾ ਹੋ ਰਿਹਾ, ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਪਹੁੰਚ ਰਿਹਾ ਅਤੇ ਵੱਡੇ ਮਤਲਬ ਔਜ਼ਾਰ ਖੇਤੀਬਾੜੀ ਬਾਰੇ ਅਵੇਅਰ ਕਰਨ ਵਾਸਤੇ। ਦੇਖੋ, ਇੱਥੇ ਕਿਸਾਨ ਆਊਗਾ, ਉਹਨਾਂ ਨੂੰ ਮਤਲਬ ਜਿਵੇਂ ਹੁਣ ਸੁਪਰ ਸੀਡਰ ਆਇਆ, ਸੁਪਰ ਸੀਡਰ ਇਹ 2 ਸਾਲ ਤੋਂ ਹੀ ਆਇਆ, ਕਿੰਨੀ ਅੱਗ ਲਾਉਣ ਤੋਂ ਮਤਲਬ ਕਿਸਾਨ ਪਿੱਛੇ ਹਟ ਗਿਆ। ਇਸ ਕਰਕੇ ਕਿਸਾਨਾਂ ਨੂੰ ਅਵੇਅਰ ਕਰਨ ਦੀ ਲੋੜ ਹੈ ਇਹਨਾਂ ਗੱਲਾਂ ਤੋਂ। ਇਹ ਫਸਲੀ ਚੱਕਰ 'ਚੋਂ ਵੀ ਬੜੀ ਛੇਤੀ ਨਿਕਲਣਗੇ ਜੇ ਇਹਨਾਂ ਨੂੰ ਹੋਰ, ਜਿਵੇਂ ਪੰਜਾਬ ਸਰਕਾਰ ਉਪਰਾਲੇ ਕਰ ਰਹੀ ਹੈ, ਹੋਰ ਵੱਡੇ ਮੇਲੇ ਲਾਏ ਜਾਣ। ਅਤੇ ਪਸ਼ੂਆਂ ਦਾ ਵੀ ਇੱਥੇ ਮੇਲਾ ਲੱਗ ਰਿਹਾ, ਨਾਲ ਘੋੜੇ ਅਤੇ ਵਧੀਆ ਕਿਸਮ ਦੇ ਡੋਗ ਹੈ ਜਿਹੜੇ।
ਪ੍ਰਧਾਨ ਜੀ, ਤੁਹਾਡੇ ਵੱਲੋਂ ਕੀ ਸਹਿਯੋਗ ਦਿੱਤਾ ਜਾ ਰਿਹਾ ਇਹਨਾਂ ਨੂੰ, ਜਿਹੜੇ 100 ਬੰਦਿਆਂ ਦੀ ਟੀਮ ਜਿਹੜੀ ਆਈ ਹੈ ਉਰੇ, ਉਹਨਾਂ ਨੂੰ ਕਿਸ ਤਰ੍ਹਾਂ ਦਾ ਸਹਿਯੋਗ ਤੁਸੀਂ ਦਿੱਤਾ?
ਸਹਿਯੋਗ ਸਾਰਾ ਦੇ ਆ ਜੀ, ਬਿਜਲੀ ਪਾਣੀ ਦਾ ਪ੍ਰਬੰਧ ਹੈ ਪੂਰਾ। ਅਸੀਂ ਮਤਲਬ ਨਾਲ ਖੜ੍ਹੇ ਹਾਂ ਹਰ ਵਕਤ ਇਹਨਾਂ ਦੇ, ਜੋ ਵੀ ਇਹ ਸਾਨੂੰ ਫੋਨ ਕਰਦੇ ਨਾਲ ਦੀ ਨਾਲ। ਅਤੇ ਅੱਜ ਮੈਡਮ ਨਾਲ ਸਵੇਰੇ ਗੱਲ ਹੋਈ, ਨਾਲ ਦੀ ਨਾਲ ਅਸੀਂ ਸਫਾਈ ਵਾਲੇ ਵੀ ਭੇਜੇ ਆ। ਮੰਡੀ 'ਚ ਸਫਾਈ ਹੋ ਰਹੀ ਹੈ ਬਹੁਤ ਵਧੀਆ ਪੱਧਰ 'ਤੇ। ਕੋਈ ਕਿਸੇ ਕਿਸਮ ਦੀ ਜਦੋਂ ਵੀ ਫੋਨ ਕਰਦੇ, ਨਾਲ ਦੀ ਨਾਲ ਸਾਡੇ ਬੰਦੇ ਪਹੁੰਚਦੇ ਆ।
ਰਾਜਪੁਰੇ ਸ਼ਹਿਰ ਮਾ ਪਹਿਲੀ ਵਾਰੀ ਕਿਸਾਨੀ ਮੇਲਾ 2 ਔਰ 3 ਤਰੀਕ ਨੂੰ ਹੋਣ ਜਾ ਰਿਹਾ। ਸੋ ਸਾਰੇ ਲੋਕਾਂ ਨੂੰ, ਕਿਸਾਨ ਵੀਰਾਂ ਨੂੰ ਇਹ ਅਪੀਲ ਆ ਵੀ ਇਸ ਮੇਲੇ ਮਾ ਵੱਧ ਚੜ੍ਹ ਕੇ ਹਿੱਸਾ ਲਿਆ। ਬੜੀ ਬੜੀ ਕੰਪਨੀਆਂ ਉਰਾ ਆ ਰਹੀਆਂ ਅਤੇ ਜੋ ਪੁਆਧੀ ਗੱਲ ਜੁੜੇ ਹੋਏ ਲੋਕ ਆ, ਉਹਨਾਂ ਨੂੰ ਵੀ ਉਰਾ ਸਨਮਾਨਿਤ ਕਰਿਆ ਜਾਵੇਗਾ।
ਕਿਆ ਕਿਆ ਦੇਖਣ ਨੂੰ ਮਿਲੇਗਾ ਉਰੇ?
ਉਰੇ ਸੋਨਾਲੀਕਾ ਵਰਗੀ ਵੱਡੀਆਂ ਕੰਪਨੀਆਂ, ਜਿਹੜੇ ਵੀ ਕਿਸਾਨੀ ਵਾਸਤਾ ਲੋੜ ਹੋਆ ਚੀਜ਼ਾਂ ਗੀਆਂ ਕਿਸਾਨ ਖੇਤੀ ਕਰਨੇ ਵਾਸਤਾ, ਉਹ ਸਾਰੇ ਸੰਦ ਆ ਜਿਹੜੇ ਉਰਾ ਆਏਂਗੇ, ਉਹ ਦੇਖਣ ਨੂੰ ਵੀ ਮਿਲੇਂਗੇ। ਉਹ ਕੰਪਨੀਆਂ ਵੀ ਆਏਗੀਆਂ, ਉਹਨਾਂ ਬਾਰੇ ਜਾਣਕਾਰੀ ਵੀ ਦਿੱਤੀ ਜਾਏਗੀ, ਕਿਵੇਂ ਉਹਨਾਂ ਨੂੰ, ਕਿਸ ਤਰ੍ਹਾਂ ਉਹਨਾਂ ਨੂੰ ਚਲਾਉਣਾ ਆ। ਸੋ ਮੇਰੀ ਸਾਰਿਆਂ ਨੂੰ ਅਪੀਲ ਆ ਵੀ ਸਾਰੇ ਲੋਕ ਇਸ ਮੇਲੇ ਮਾ ਜ਼ਰੂਰ ਆਹਾਂ, ਤਾਂ ਕਿ ਜੋ ਮੇਲਾ ਜਿਹੜਾ ਆਪਾਂ ਕਾਮਯਾਬ ਕਰ ਸਕਾਂ। ਧੰਨਵਾਦ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।